ਉਹ ਭੱਟੀ ਜਿਹੜੇ ਨੇ ਉੱਥੇ ਦੇ ਮੁਸਲਮਾਨ ਭੱਟੀ, ਰਾਏ ਬੁਲਾਰ ਭੱਟੀ ਸੀ, ਹੈਗੇ ਤਾਂ ਹਿੰਦੂ ਸਨ, ਪਰ ਇਹ ਕਿਤੇ ਇਹਨਾਂ ਦੇ ਬਜ਼ੁਰਗ ਇਸਲਾਮ ਧਾਰਨ ਕਰ ਗਏ ਸਨ, ਮੁਸਲਮਾਨ ਬਣ ਗਏ ਸਨ। ਤੇ ਸਾਧ ਸੰਗਤ ਜੀ, ਵਾਹੁੰਦੇ ਬੀਜਦੇ ਰਹੇ ਤੇ ਨਾ ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ ਅੱਖ ਭਰ ਕੇ ਉਸ ਵੀ ਸਾਡੇ ਮੇਰੇ ਨਾਂ ਹੈ, ਕਿਉਂਕਿ ਉਹ ਤਾਂ ਇਦਾਂ ਫੁਰਨਾ ਹੀ ਨਹੀਂ ਉਹਨਾਂ ਦੇ ਅੰਦਰ ਤਾਂ ਇਹ ਵਸਤੂਆਂ ਦਾ। ਜੇ ਗੁਰੂ ਨਾਨਕ ਏਡਾ ਵੱਡਾ ਤਿਆਗੀ ਤੇ ਗੁਰੂ ਨਾਨਕ ਦੇ ਪੁੱਤ ਵੀ ਓਡੇ ਹੀ ਤਿਆਗੀ। ਗੁਰੂ ਨਾਨਕ ਦੇ ਪੁੱਤਰਾਂ ਨੇ ਨਹੀਂ ਕਦੇ ਹੱਕ ਜਤਾਇਆ ਵੀ ਸਾਡੇ ਪਿਤਾ ਦੇ ਨਾਮ ਬੋਲਦੀ ਅਸੀਂ ਕਬਜ਼ਾ ਕਰਨਾ ਹੈ। ਹੁੰਦਾ ਨਾ ਇਦਾਂ ਦੁਨੀਆ 'ਚ ਵੀ ਸਾਡੇ ਬੁੜੇ ਦੇ, ਸਾਡੇ ਪਿਤਾ ਦੇ ਨਾਮ ਬੋਲਦੀ ਹੈ, ਭਾਈ ਇਹ ਅਸੀਂ ਕਬਜ਼ਾ ਕਰਨਾ, ਛੱਡੋ। ਗੁਰੂ ਨਾਨਕ ਜੇ ਏਡੇ ਵੱਡੇ ਤਿਆਗੀ ਨੇ ਤੇ ਉਹਨਾਂ ਦੇ ਪੁੱਤਰ ਵੀ ਓਡੇ ਹੀ ਤਿਆਗੀ ਨੇ। ਕਦੇ ਜਾ ਕੇ ਹੱਕ ਨਹੀਂ ਜਤਾਇਆ, ਕਦੇ ਨਹੀਂ ਕਿਸੇ ਨੂੰ ਕਿਹਾ ਵੀ ਸਾਡੇ ਪਿਤਾ ਦਾ ਨਾਮ ਬੋਲਦਾ, ਸਾਡੀ ਜ਼ਮੀਨ ਛੱਡੋ। ਆਹ ਕੁਝ ਕੁ ਸਾਲ ਪਹਿਲਾਂ, 50-60 ਸਾਲ ਪਹਿਲਾਂ ਉਹਨਾਂ ਦੇ ਜਿਹੜੇ ਹੁਣ ਦੇ ਉਹ ਭੱਟੀ ਮੁਸਲਮਾਨ ਹਨ, ਉਹਨਾਂ ਨੇ ਸਾਧ ਸੰਗਤ ਜੀ ਕੋਰਟ ਦੇ ਵਿੱਚ ਮੁਕੱਦਮਾ ਕੀਤਾ ਸੀ। ਕਹਿੰਦੇ ਸਾਡਾ ਬਜ਼ੁਰਗ, ਉਹਦਾ ਦਿਮਾਗ ਹੱਲ ਗਿਆ ਸੀ, ਉਹਨੇ ਨਾਨਕ ਫਕੀਰ ਦੇ ਨਾਮ ਜ਼ਮੀਨ ਕਰਾ ਦਿੱਤੀ ਤੇ ਸਾਡੇ ਨਾਂ ਹੋਣੀ ਚਾਹੀਦੀ ਹੈ। ਕਈ ਸਾਲ ਮੁਕੱਦਮਾ ਚੱਲਿਆ, ਪੇਸ਼ੀਆਂ ਪੈਂਦੀਆਂ ਰਹੀਆਂ। ਅਖੀਰ ਤੇ ਆ ਕੇ ਜੱਜ ਨੇ ਆਖਿਆ ਵੀ ਤੁਸੀਂ ਪੇਸ਼ੀ ਤੋਂ ਇਲਾਵਾ ਮੈਨੂੰ ਮਿਲੋ ਆ ਕੇ। ਉਹ ਜਿੰਨੇ ਪਰਿਵਾਰ ਸਨ ਸਾਰੇ ਇਕੱਠੇ ਹੋ ਕੇ ਇਸਲਾਮਾਬਾਦ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਸੱਦਿਆ। ਉਹ ਜਿੰਨੇ ਵੀ ਗਏ, ਸੁਪਰੀਮ ਕੋਰਟ ਦੇ ਜੱਜ ਨੇ ਆਖਿਆ ਕਿ ਤੁਹਾਡਾ ਜਿਹੜਾ ਕੇਸ ਹੈ ਇਹ ਬੜਾ ਹੈਰਾਨੀਜਨਕ ਹੈ। ਤੁਸੀਂ ਕਹਿੰਦੇ ਹੋ, ਉਹ ਰਿਕਾਰਡ ਫੋਲ ਲਿਆ ਹੋਣਾ ਜੱਜ ਨੇ, ਵੀ ਤੁਸੀਂ ਕਹਿੰਦੇ ਹੋ ਸਾਡੇ ਬਜ਼ੁਰਗ ਦਾ, ਸਾਡੇ ਵੱਡੇ ਦਾ ਦਿਮਾਗ ਹੱਲ ਗਿਆ ਸੀ, ਨਾਨਕ ਫਕੀਰ ਦੇ ਨਾਂ ਜ਼ਮੀਨ ਕਰਾਤੀ ਸੀ, ਪਰ ਦਿਮਾਗ ਤੁਹਾਡੇ ਬਜ਼ੁਰਗ ਦਾ ਨਹੀਂ ਸੀ ਹੱਲਿਆ, ਉਹ ਦਿਮਾਗ ਤਾਂ ਤੁਹਾਡਾ ਹੱਲ ਗਿਆ।